ਅਸੀਂ ਚੱਲਦੇ ਹਾਂ ਫਿਰ।
ਚਾਹ ਪਾਣੀ ਪੀ ਕੇ ਜਾਇਓ ਜੀ, ਤੁਸੀਂ ਸਾਡੇ ਘਰੇ ਆਏ ਹੋ।
ਨਾ ਜੀ, ਚਾਹ ਦਾ ਕੋਈ ਲੋੜ ਨਹੀਂ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਭਾਵੇਂ ਅਸੀਂ ਸੌਖੇ ਹਾਂ ਭਾਵੇਂ ਔਖੇ ਹਾਂ, ਪਰ ਮੇਰਾ ਪੁੱਤ ਬਹੁਤ ਮਿਹਨਤੀ ਆ, ਔਰ ਜਿਹੜੇ ਮਿਹਨਤਾਂ ਕਰਦੇ ਨੇ ਨਾ, ਉਹ ਤਰੱਕੀਆਂ ਜ਼ਰੂਰ ਕਰਦੇ ਨੇ। ਹੀਰੇ ਵਰਗਾ ਪੁੱਤ ਆ ਮੇਰਾ, ਤੁਸੀਂ ਹੀਰੇ ਨੂੰ ਠੋਕਰ ਮਾਰੀ ਆ।
ਦੇਖੋ ਜੀ, ਮੈਂ 15-20 ਹਜ਼ਾਰ ਵਾਲੇ ਕਲਰਕ ਨਾਲ ਆਪਣੀ ਭੈਣ ਦਾ ਰਿਸ਼ਤਾ ਨਹੀਂ ਕਰ ਸਕਦਾ।
ਕਾਕਾ ਜੀ, ਫਿਰ ਸਾਨੂੰ ਪਹਿਲਾਂ ਹੀ ਦੱਸ ਦਿੰਦੇ, ਉਰੇ ਬੁਲਾ ਕੇ ਬੇਇੱਜ਼ਤੀ ਜ਼ਰੂਰ ਕਰਨੀ ਸੀ। ਚੱਲ ਪੁੱਤ ਚੱਲ।
ਚੱਲ ਬਾਪੂ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਨਾ ਠੀਕ ਤਾਂ ਹੈਗਾ ਸੀ ਚੰਗਾ ਭਲਾ, ਹੋਰ ਤੈਨੂੰ ਕੀ ਚਾਹੀਦਾ? ਬਾਹਲਾ ਲਾਲਚ ਨਹੀਂ ਕਰੀਦਾ ਹੁੰਦਾ।
ਉਹ ਮੈਂ ਲਾਲਚ ਨਹੀਂ ਕਰਦਾ ਮੰਮੀ, ਬਥੇਰੇ ਰਿਸ਼ਤੇ ਆਉਣਗੇ। ਮੈਂ ਆਪਣੀ ਭੈਣ ਦਾ ਵਿਆਹ ਵਧੀਆ ਪਰਿਵਾਰ 'ਚ ਕਰਨਾ ਚਾਹੁੰਦਾ। ਕੁਝ ਨਹੀਂ ਹੁੰਦਾ, ਹੋਰ ਦੇਖ ਲਾਂਗੇ ਕੋਈ।
ਚੱਲ ਮਰਜ਼ੀ ਹੈ ਤੇਰੀ ਭਾਈ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਦੱਸ, ਕੀ ਗੱਲ ਹੋਈ ਹੈ?
ਵੀਰੇ ਨੇ ਉਹ ਰਿਸ਼ਤੇ ਵਾਲਿਆਂ ਨੂੰ ਕਿਉਂ ਮਨਾ ਕਰਤਾ?
ਪਸੰਦ ਨਹੀਂ ਸੀ ਉਹਨੂੰ।
ਮੰਮੀ, ਜੇ ਗੁੱਸਾ ਨਾ ਕਰੋ ਤਾਂ ਤੁਹਾਨੂੰ ਇੱਕ ਗੱਲ ਕਵਾਂ?
ਹਾਂ ਦੱਸ, ਗੱਲ ਕੀ ਹੈ?
ਉਹ ਮੁੰਡਾ ਨਾ ਮੇਰੇ ਨਾਲ 5 ਸਾਲ ਤੋਂ ਪੜ੍ਹਦਾ, ਸਿਆਣਾ ਵੀ ਅਤੇ ਸ਼ਰੀਫ ਵੀ ਸੀ। ਪੜ੍ਹਦੇ ਪੜ੍ਹਦੇ ਨੂੰ ਉਹਨੂੰ ਨੌਕਰੀ ਮਿਲ ਗਈ, ਪੜ੍ਹਾਈ 'ਚ ਵੀ ਵਧੀਆ ਸੀ ਉਹ।
ਨਾ ਤੂੰ ਉਹਦੇ ਬਾਰੇ ਇੰਨਾ ਕੁਝ ਕਿਵੇਂ ਜਾਣਦੀ ਹੈ? ਕਿਤੇ ਤੇਰੀ ਗੱਲਬਾਤ ਤਾਂ ਨਹੀਂ ਸੀ ਉਹਦੇ ਨਾਲ ਕੋਈ?
ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਬਸ ਵੈਸੇ ਹੀ ਕਹਿ ਰਹੀ ਹਾਂ।
ਤੇਰੇ ਵੀਰ ਨੇ ਨਾ ਠੋਕ ਕੇ ਜਵਾਬ ਦਿੱਤਾ ਉਹਨਾਂ ਨੂੰ, ਕਹਿੰਦਾ ਮੈਂ ਮੇਰੀ ਭੈਣ ਦਾ ਰਿਸ਼ਤਾ ਕਿਸੇ ਤਕੜੇ ਘਰੇ ਕਰਨਾ ਹੈ। ਤੂੰ ਕੀ ਚਾਹੁੰਦੀ ਹੈ ਹੁਣ ਤੇਰਾ ਭਰਾ ਜਾ ਕੇ ਉਹਨਾਂ ਦੇ ਮਿੰਨਤਾਂ ਕਰੇ?
ਨਹੀਂ ਨਹੀਂ ਮੰਮੀ, ਮੈਂ ਤਾਂ ਉਹੀ ਤੁਹਾਨੂੰ ਕਹਿ ਤਾ।
ਆਹੋ, ਤੇਰੀ ਸ਼ਹਿ ਹੋਣੀ ਹੈ, ਤਾਂ ਹੀ ਤਾਂ ਉਹ ਘਰ ਤੱਕ ਪਹੁੰਚ ਗਿਆ।
ਨਹੀਂ ਮੰਮੀ, ਮੈਂ ਕੁਛ ਗਲਤ ਨਹੀਂ ਕੀਤਾ ਹੈਗਾ ਇੱਦਾਂ ਦਾ।
ਮੇਰੀ ਗੱਲ ਸੁਣ ਲੈ, ਜੇ ਤੇਰੇ ਦਿਲ 'ਚ ਕੋਈ ਗੱਲ ਵੀ ਹੈ ਨਾ, ਆਪਦੇ ਅੰਦਰੇ ਦੱਬ ਲੈ, ਸਮਝ ਗਈ?
ਠੀਕ ਆ ਮੰਮੀ।
ਨਾਲੇ ਨਾ ਸੈਂਟੀ ਨੂੰ ਗੱਲ ਦਾ ਕਿਸੇ ਦਾ ਪਤਾ ਨਹੀਂ ਲੱਗਣਾ ਚਾਹੀਦਾ। ਚੱਲ ਉੱਠ, ਕੰਮ ਕਰ ਕੋਈ ਜਾ ਕੇ।
ਠੀਕ ਆ।
ਸੈਂਟੀ, ਉਰੇ ਆ ਪੁੱਤ, ਮੇਰੀ ਗੱਲ ਸੁਣ।
ਹਾਂ ਦੱਸ ਮੰਮੀ।
ਪੁੱਤ, ਤੂੰ ਨਾ ਮੁੰਡੇ ਵਾਲਿਆਂ ਦੀ ਪਹਿਲੀ ਜਾਂਚ ਪੜਤਾਲ ਕਰ ਲਿਆ ਕਰ, ਗੱਲਬਾਤ ਪੱਕੀ ਕਰਕੇ ਰੱਖੀ ਦੀ ਹੁੰਦੀ ਹੈ। ਘਰੇ ਆਇਆਂ ਨੂੰ ਨਾ ਜਵਾਬ ਦੇਣਾ ਵਧੀਆ ਨਹੀਂ ਲੱਗਦਾ, ਨਾਲੇ ਆਂਢ ਗੁਆਂਢ ਦੇਖਦਾ ਕੀ ਕਹਿਣਗੇ ਲੋਕ।
ਉਹ ਸਹੀ ਕਹਿੰਦੀ ਆ ਤੂੰ ਮੰਮੀ, ਮੈਂ ਅੱਗੇ ਤੋਂ ਨਾ ਸਾਰਾ ਕੁਝ ਪਹਿਲਾਂ ਹੀ ਪਤਾ ਕਰਕੇ ਰੱਖਿਆ ਕਰੂੰਗਾ ਮੁੰਡੇ ਵਾਲਿਆਂ ਦਾ। ਉਰੇ ਆਏ ਨੂੰ ਤਾਂ ਬਹੁਤ ਗਲਤ ਹੋ ਜਾਂਦਾ।
ਦੇਖ ਪੁੱਤ, ਊਂ ਤਾਂ ਤੇਰੀ ਮਰਜ਼ੀ ਹੈ, ਪਰ ਤੂੰ ਨਾ ਆ ਵੱਡੇ ਘਰ ਦੀ ਜਿੱਦ ਛੱਡ ਦੇ।
ਸਾਰੀ ਉਮਰ ਵਰਤਣਾ ਹੁੰਦਾ ਆਪਾਂ ਨੇ।
ਓਏ ਮੰਮੀ, ਜੇ ਰਿਸ਼ਤੇਦਾਰ ਚੰਗੇ ਹੋਣਗੇ ਤਾਂ ਹੀ ਵਰਤਾਂਗੇ, ਮਾੜੇ ਘਰ ਤਾਂ ਮੈਂ ਰਿਸ਼ਤਾ ਕਰਨਾ ਨਹੀਂ ਪ੍ਰੀਤ ਦਾ।
ਇਹ ਕਿਹੜਾ ਪੁੱਤ ਇੱਕ ਅੱਧੇ ਦਿਨ ਦੀ ਗੱਲ ਹੁੰਦੀ ਹੈ, ਰਿਸ਼ਤੇਦਾਰੀ ਤਾਂ ਬਰਾਬਰ ਦਿਆਂ ਨਾਲ ਹੀ ਠੀਕ ਰਹਿੰਦੀ ਹੈ।
ਉਹ ਚੱਲ ਤੂੰ ਕਿਉਂ ਟੈਨਸ਼ਨ ਲੈਂਦੀ ਆ? ਚੱਲ ਮੈਨੂੰ ਐਂ ਦੱਸ, ਪ੍ਰੀਤ ਨੇ ਤਾਂ ਨਹੀਂ ਕੁਛ ਕਿਹਾ?
ਪ੍ਰੀਤ ਨੂੰ ਤਾਂ ਭਾਈ ਪਤਾ ਹੀ ਨਹੀਂ ਕਿਸੇ ਗੱਲ ਦਾ, ਮੈਂ ਨਹੀਂ ਉਹਨੂੰ ਦੱਸਿਆ ਕੁਛ।
ਚੱਲ ਠੀਕ ਆ, ਦੇਖਦੇ ਆ ਕੋਈ ਹੋਰ ਆਪਾਂ ਰਿਸ਼ਤਾ।
ਚੱਲ ਕੋਈ ਨਾ, ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਈਦੀ ਹੁੰਦੀ ਹੈ, ਬਾਅਦ ਚੋਂ ਘਰੇ ਬੁਲਾਈਦਾ।
ਨਾ ਠੀਕ ਆ ਮੰਮੀ, ਕੋਈ ਨਹੀਂ।
ਉਹ ਤੇਰੀ ਮਾਂ ਆਈ ਨਹੀਂ ਹਲੇ ਤੱਕ, ਆਪਾਂ ਹੀ ਮੁੜਿਆ ਏ। ਪਤਾ ਨਹੀਂ ਲੰਬੜਦਾਰ ਭੋਗ ਤੋਂ ਆਇਆ ਨਹੀਂ ਹਜੇ।
ਬਾਪੂ ਯਾਰ, ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਆਪਣੇ ਨਾਲ ਇੰਨੀ ਮਾੜੀ ਹੋਊਗੀ। ਵੈਸੇ ਬਾਪੂ, ਤੈਨੂੰ ਦੱਸਿਆ ਕਿਹਨੇ ਸੀਗਾ ਰਿਸ਼ਤੇ ਬਾਰੇ?
ਹਰਬੰਸ ਨੇ, ਹੋਰ ਕਿਹਨੇ? ਨਾਲੇ ਮੈਨੂੰ ਕਿਹੜਾ ਪਤਾ ਸੀ ਵੀ ਕੁੜੀ ਦੇ ਭਾਈ ਦੀ ਸੋਚ ਇਦਾਂ ਦੀ ਹੋਊਗੀ। ਉਹ ਪੁੱਤ, ਅਗਲਾ ਇਹ ਤਾਂ ਦੇਖ ਲੈਂਦਾ ਵੀ ਮੁੰਡੇ ਵਾਲੇ ਲਾਲਚੀ ਨੇ। ਲਾਲਚ ਤਾਂ ਕੁੜੀ ਵਾਲਿਆਂ 'ਚ ਵੀ ਬਰੋਬਰ ਦਾ ਹੀ ਹੈ ਨਾ। ਤਗੜਾ ਹਰੇਕ ਭਾਲਦਾ, ਮਾੜੇ ਨੂੰ ਰਿਸ਼ਤਾ ਕਰਕੇ ਕੋਈ ਰਾਜੀ ਨਹੀਂ। ਅਰ ਜੇ ਵੱਧ ਜ਼ਮੀਨ ਵਾਲਾ ਦਾਜ ਦੂਜ ਮੰਗਦਾ, ਫੇਰ ਕੁੜੀ ਵਾਲੇ ਕਹਿੰਦੇ ਨੇ ਲਾਲਚੀ ਆ।
ਮੁੰਡਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਉਜਾੜਨ ਵਾਸਤੇ ਤਾਂ ਜੇ ਕਿਸੇ ਕੋਲ 20 ਕਿੱਲੇ ਨੇ ਨਾ, ਉਹ 20 ਕਿੱਲੇ ਵੀ ਉਜਾੜ ਦੂ ਜਿਹਨੇ ਉਜਾੜਨੇ ਨੇ।
ਪਰ ਅੱਜ ਕੱਲ੍ਹ ਵੀ ਨਾ ਲੋਕ ਜਾਇਦਾਦ ਹੀ ਭਾਲਦੇ ਨੇ, ਮੁੰਡਿਆਂ ਨੂੰ ਕੋਈ ਨਹੀਂ ਦੇਖਦਾ ਹੈਗਾ।
ਸਹੀ ਗੱਲ ਹੈ ਬਾਪੂ। ਚੱਲ ਕੋਈ ਨਾ ਬਾਪੂ, ਮੈਨੂੰ ਮਾਫ ਕਰ ਦੇ, ਮੇਰੀ ਵਜ੍ਹਾ ਕਰਕੇ ਤੇਰੀ ਬੇਇੱਜ਼ਤੀ ਹੋ ਗਈ।
ਉਹ ਪੁੱਤ, ਇਹ 'ਚ ਤੇਰੀ ਕੀ ਗਲਤੀ ਆ? ਅਗਲਿਆਂ ਦੀ ਕੁੜੀ ਆ, ਮਰਜ਼ੀ ਉਹਨਾਂ ਦੀ। ਤੂੰ ਦਿਲ ਨਾ ਹੌਲਾ ਕਰ।
ਪਰ ਹੁਣ ਅੱਜ ਤੋਂ ਬਾਅਦ ਨਾ ਜਿੱਥੇ ਮੈਨੂੰ ਤੂੰ ਕਹੇਗਾ ਉੱਥੇ ਹੀ ਵਿਆਹ ਕਰਾਉਂਗਾ ਮੈਂ।
ਉਹ ਚੱਲ ਛੱਡ ਪੁੱਤਰਾ, ਤੂੰ ਇਹ ਗੱਲ ਦਿਲ ਤੇ ਨਾ ਲਾ। ਤੂੰ ਐਂ ਕਰ, ਜਾਂ ਚਾਹ ਕਰਕੇ ਲਿਆ ਵਧੀਆ ਜੀ।
ਲਿਆਉਣਾ ਬਾਪੂ।
ਕੁੜੀਏ, ਗੱਲ ਸੁਣ ਲੈ ਮੇਰੀ ਧਿਆਨ ਨਾਲ। ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਨਾ, ਆਪਦੇ ਦਿਲ ਤੇ ਦਿਮਾਗ ਦੇ ਵਿੱਚ ਰੱਖੀ, ਕਿਤੇ ਚੇਤਾ ਭੁਲਾ ਦੇ।
ਮੰਮੀ, ਮੈਨੂੰ ਸਭ ਕੁਝ ਯਾਦ ਆ, ਕੁਛ ਨਹੀਂ ਭੁੱਲੀ ਮੈਂ, ਐਵੇਂ ਨਾ ਟੈਨਸ਼ਨ ਲਓ ਤੁਸੀਂ।
ਟੈਨਸ਼ਨ ਕਿਉਂ ਨਾ ਲਵਾਂ?
ਉਹ ਚੱਲੀਏ ਪ੍ਰੀਤ ਆਪਾਂ?
ਵੀਰੇ, ਅੱਜ ਮੈਨੂੰ ਤੁਸੀਂ ਲੈਣ ਨਾ ਆਇਓ, ਮੈਂ ਆਪੇ ਹੀ ਆ ਜਾਊਂਗੀ। ਉਹ ਮੈਂ ਆਪਦੇ ਫਰੈਂਡ ਨਾਲ ਨਾ ਥੋੜਾ ਜਿਹਾ ਕੰਮ ਜਾਣਾ ਗਾ।
ਚੱਲ ਠੀਕ ਆ, ਐਵੇਂ ਕਰੀ ਟਾਈਮ ਨਾਲ ਆ ਜੀ ਘਰੇ।
ਹਾਂ, ਬਸ ਅੱਧਾ ਘੰਟਾ ਹੀ ਲੱਗੂ।
ਕੋਈ ਲੋੜ ਨਹੀਂ ਮੁੰਡਿਆ, ਉਹੀ ਫਿਰੂਗੀ ਭਕਾਈ ਕਰਦੀ ਉੱਥੇ ਫਰੈਂਡਾਂ ਫਰੁੰਡਾਂ ਨਾਲ, ਆਪਦਾ ਜਾ ਕੇ ਟਾਈਮ ਨਾਲ ਇਹਨੂੰ ਘਰੇ ਲੈ ਆਈ।
ਓਏ ਮੰਮੀ, ਫੇਰ ਕੀ ਹੁੰਦਾ, ਇਹਦੇ ਨਾਲ ਹੋਰ ਕੁੜੀਆਂ ਵੀ ਤਾਂ ਹੋਣਗੀਆਂ, ਆ ਜੂਗੀ ਆਪੇ ਟਾਈਮ ਤੇ ਇਹ।
ਚੱਲ ਠੀਕ ਹੈ ਵੀਰੇ, ਮੈਂ ਜਾਂਦੀ ਹਾਂ।
ਦੇਖ ਮੁੰਡਿਆ, ਮੇਰੀ ਸੁਣ ਲੈ ਗੱਲ, ਮੈਨੂੰ ਨਹੀਂ ਪਤਾ ਕੁੜੀਆਂ ਹੋਣ ਚਾਹੇ ਨਾ ਹੋਣ, ਪਰ ਇਹਨੂੰ ਜਾ ਕੇ ਟਾਈਮ ਨਾਲ ਲੈ ਕੇ ਘਰੇ ਛੱਡ ਦੀ ਤੂੰ।
ਮੰਮੀ, ਤੂੰ ਮੈਨੂੰ ਐਂ ਦੱਸ, ਤੂੰ ਹਮੇਸ਼ਾ ਕੁੜੀ ਦੇ ਪਿੱਛੇ ਕਿਉਂ ਪਈ ਰਹਿੰਦੀ ਆ? ਉਹ ਦੇਖ ਲੈ ਹੁਣ ਕੱਲੀ ਓ ਬਾਗੀ ਉਹ।
ਮੈਂ ਤੈਨੂੰ ਕਹਿਤਾ, ਬਸ ਕਹਿਤਾ, ਸਮਝ ਗਿਆ? ਜਾ ਚੜਾ ਕੇ ਉਹਨੂੰ ਮੋਟਰਸਾਈਕਲ ਤੇ ਛੱਡਿਆ ਤੇ ਘਰੇ ਲੈ ਕੇ ਛੱਡ ਦੀ।
ਬਾਲੀ ਨਾ ਐਵੇਂ ਵਕੀਲੀ ਜੀ ਕਰਿਆ ਕਰੋ ਮੇਰੇ ਨਾਲ।
ਤੂੰ ਸਾਰਾ ਦਿਨ ਤਪੀ ਰਹਿੰਦੀ ਆ, ਪਤਾ ਨਹੀਂ ਕੀ ਖਾ ਲੈਣੀ ਆ ਤੜਕੀ।
ਤੂੰ ਵਗ ਜਾ ਚੁੱਪ ਕਰਕੇ। ਤੈਨੂੰ ਨਹੀਂ ਸਮਝ ਲੱਗਦੀ, ਤੈਨੂੰ ਪੁੱਤ ਮੈਂ ਕੀ ਦੱਸਾਂ, ਮੈਂ ਦੱਸ ਵੀ ਨਹੀਂ ਸਕਦੀ ਕੁਛ ਤੈਨੂੰ।
ਉਹ ਹੋਰ ਸੈਂਟੀ, ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਕਿਵੇਂ ਮੂੰਹ ਜਿਹਾ ਅੱਡੇ ਪਿਆ?
ਓਏ ਬਸ ਯਾਰ, ਬਸ ਐਵੇਂ ਮੂਡ ਜਿਹਾ ਠੀਕ ਨਹੀਂ ਮੇਰਾ।
ਉਹ ਸੱਚ, ਕੱਲ ਘਰੇ ਮੁੰਡੇ ਵਾਲੇ ਆਏ ਤੇ ਤੂੰ ਪਤੰਦਰਾ ਕੁਛ ਦੱਸਿਆ ਹੀ ਨਹੀਂ ਮੈਨੂੰ।
ਓ ਯਾਰ ਉੱਥੇ ਨਹੀਂ ਕਰਨਾ, ਸਾਡੀ ਗੱਲ ਜੀ ਨਹੀਂ ਬਣੀ ਉੱਥੇ।
ਕਿਉਂ? ਇੰਨਾ ਸੋਹਣਾ ਘਰ ਬਾਰ ਆ, ਇੰਨਾ ਵਧੀਆ ਮੁੰਡਾ ਯਾਰ।
ਓ ਯਾਰ ਨਾਲੇ ਤਾਂ ਉਹਨਾਂ ਕੋਲ ਪੈਲੀ ਘੱਟ ਆ, ਮੈਂ ਨਹੀਂ ਉੱਥੇ ਕਰ ਸਕਦਾ ਯਾਰ ਆਪਣੀ ਭੈਣ ਦਾ ਰਿਸ਼ਤਾ।
ਉਹ ਮੇਰੀ ਗੱਲ ਸੁਣ ਸੈਂਟੀ, ਸਰਕਾਰੀ ਨੌਕਰੀ ਹਰੇਕ ਕਿਸੇ ਕੋਲ ਨਹੀਂ ਹੁੰਦੀ।
ਓ ਯਾਰ ਉਹ ਤਾਂ ਗੱਲ ਤੇਰੀ ਠੀਕ ਆ, ਫਿਰ ਕੋਈ ਅੱਲੇ ਪੱਲੇ ਤਾਂ ਹੋਵੇ ਉਹਨਾਂ ਦੇ।
ਦੇਖ, ਮੈਂ ਤਾਂ ਤੈਨੂੰ ਆਪਦਾ ਸਮਝ ਕੇ ਕਹਿੰਦਾ ਸੀ, ਬਾਕੀ ਕਰਨਾ ਨਾ ਕਰਨਾ ਤੇਰੀ ਮਰਜ਼ੀ ਆ। ਤੂੰ ਮੱਥਾ ਕਿਵੇਂ ਲਾਏਂਗਾ ਵੱਡੇ ਘਰਾਂ ਨਾਲ?
ਉਹ ਚੱਲ ਯਾਰ ਠੀਕ ਆ, ਉਹ ਤਾਂ ਮੈਂ ਆਪੇ ਦੇਖ ਲੂੰਗਾ।
ਉਹ ਚੱਲ ਮਰਜ਼ੀ ਆ ਤੇਰੀ, ਮੈਂ ਤਾਂ ਤੈਨੂੰ ਦੱਸਣਾ ਸੀ, ਦੱਸਤਾ।
ਉਹ ਠੀਕ ਆ ਯਾਰ।
ਹੋਰ ਬਈ ਸੈਂਟੀ, ਕੀ ਹਾਲ ਆ ਬਈ?
ਉਹ ਵਧੀਆ ਰਵੀ, ਤੂੰ ਦੱਸ।
ਵਧੀਆ ਬਾਈ। ਯਾਰ ਤੈਂ ਦੱਸੀ ਨਹੀਂ ਯਾਰ, ਕੱਲ ਭੈਣ ਨੂੰ ਦੇਖਣ ਵਾਲੇ ਆਏ ਸੀ ਯਾਰ।
ਓਏ ਹਾਂ ਆਏ ਤਾਂ ਸਹੀ ਤੇ ਯਾਰ, ਪਰ ਉੱਥੇ ਯਾਰ ਮੈਨੂੰ ਜਚਿਆ ਨਹੀਂ ਕੰਮ, ਮੈਂ ਨਾ ਕਰਤੀ ਯਾਰ।
ਕਿਉਂ, ਕੀ ਗੱਲ ਬਾਈ, ਬਣੀ ਨਹੀਂ ਗੱਲ?
ਉਹ ਯਾਰ ਹੁਣ ਪਤਾ ਕੀ ਗੱਲ ਤੀ, ਇੱਕ ਤਾਂ ਮੁੰਡੇ ਨੂੰ ਨੌਕਰੀ ਛੋਟੀ ਤੀ, ਉੱਤੋਂ ਯਾਰ ਮੁੰਡੇ ਲਵੇ ਪੈਲੀ ਘੱਟ ਦੀ 2 ਕਿੱਲੇ ਤੇ ਯਾਰ ਅੱਜ ਕੱਲ 2 ਕਿੱਲੇ ਨਾਲ ਗੁਜ਼ਾਰਾ ਹੁੰਦਾ ਯਾਰ।
ਹਾਂ ਬਾਈ। ਹਾਂ ਬਾਈ, ਇਹ ਤਾਂ ਗੱਲ ਸਹੀ ਹੈ ਬਾਈ।
ਹੁਣ ਗੱਲ ਯਾਰ ਐਵੇਂ ਆ, ਕੱਲੀ ਕੱਲੀ ਭੈਣ ਆ ਯਾਰ, ਕੋਈ ਦੇਖ ਕੇ ਹੀ ਰਿਸ਼ਤਾ ਕਰਾਂਗੇ ਯਾਰ।
ਹਾਂ ਬਾਈ। ਹਾਂ ਬਾਈ, ਇਹ ਤਾਂ ਹੈ।
ਚੱਲ ਠੀਕ ਆ ਰਵੀ ਯਾਰ, ਮੈਨੂੰ ਨਾ ਕੰਮ ਯਾਦ ਆ ਗਿਆ, ਆਪਾਂ ਫੇਰ ਮਿਲਦੇ ਆ।
ਠੀਕ ਆ ਬਾਈ, ਚੱਲ ਕੋਈ ਨਾ ਬਾਈ।
ਸਰਪੰਚ ਸਾਹਿਬ ਕਰਿਓ ਜੀ।
ਹਾਂਜੀ ਹਾਂਜੀ, ਆ ਜਾਓ ਗਾਹਾਂ ਜੀ। ਹੋਰ ਸੈਂਟੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਆਉਣੇ ਹੋਏ?
ਉਹ ਬਸ ਮੈਂ ਤੁਹਾਡੇ ਲਵੇ ਕੰਮ ਆਇਆ ਸੀ ਜੀ ਇੱਕ।
ਅੱਛਾ ਜੀ, ਲਿਆ ਪੁੱਤ ਕੁਰਸੀ ਲਿਆ ਸਹਿਜ। ਹਾਂਜੀ, ਦੱਸੋ ਕੀ ਕੰਮ ਆਏ ਸੀ?
ਸਰਪੰਚ ਸਾਹਿਬ ਗੱਲ ਏਦਾਂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਉਹ ਪ੍ਰੀਤ ਦਾ ਰਿਸ਼ਤਾ ਕਰਨਾ ਜੀ ਆਪਾਂ, ਜੇ ਤੁਹਾਡੀ ਨਿਗਾਹ 'ਚ ਹੈਗਾ ਜੀ ਤੁਸੀਂ ਦੱਸ ਦਿੰਦੇ।
ਹਾਂਜੀ। ਅੱਛਾ ਜੀ, ਜਿਹੜੀ ਪਹਿਲਾਂ ਚੱਲ ਰਹੀ ਸੀ ਗੱਲ ਉਹ ਕਿਵੇਂ?
ਉਹ ਬਸ ਉੱਥੇ ਸਾਨੂੰ ਜਚਿਆ ਨਹੀਂ ਕੰਮ ਜੀ। ਉਹ ਮੁੰਡੇ ਨੂੰ ਜ਼ਮੀਨ ਵੀ ਘੱਟ ਆਉਂਦੀ ਸੀ, ਨਾਲੇ ਜੀ ਛੋਟੀ ਮੋਟੀ ਪ੍ਰਾਈਵੇਟ ਨੌਕਰੀ ਕਰਦਾ ਸੀ।
ਠੀਕ ਹੈ।
ਉਹ ਮੈਂ ਸੋਚਿਆ ਵਿਆਹ ਭੈਣ ਦਾ ਵਧੀਆ ਕਰਾਂਗੇ, ਕਿਸੇ ਵਧੀਆ ਘਰ 'ਚ ਜੀ।
ਠੀਕ, ਜੇ ਵਧੀਆ ਕਰਨਾ ਹੈਗਾ ਨਾ, ਵਧੀਆ ਪੈਸੇ ਲਾਉਣੇ ਪੈਣਗੇ, ਵਧੀਆ ਰਿਸ਼ਤਾ ਮਿਲੂਗਾ।
ਉਹ ਇਹ ਤਾਂ ਗੱਲ ਜੀ ਤੁਸੀਂ ਭੁੱਲ ਜਾਓ, ਮੈਂ ਵਧੀਆ ਵਿਆਹ ਕਰਨਾ ਮੇਰੀ ਭੈਣ ਦਾ, ਪੈਸੇ ਤਾਂ ਮੈਂ ਜਿੰਨੇ ਕਹੋਗੇ ਉਨੇ ਲਾ ਦੂੰਗਾ।
ਵਧੀਆ ਪੈਲਸ ਆ, ਵਧੀਆ ਗੱਡੀ ਭਾਲੂਗਾ ਅਗਲਾ।
ਸਰਪੰਚ ਸਾਹਿਬ ਕੋਈ ਚੱਕਰ ਨਹੀਂ, ਮੈਨੂੰ ਤਾਂ ਜੀ ਘਰ-ਬਾਰ ਵਧੀਆ ਹੋਣਾ ਚਾਹੀਦਾ, ਮੁੰਡੇ ਲਵੇ ਜ਼ਮੀਨ ਖੁੱਲੀ ਹੋਵੇ, ਬਸ ਮੇਰੀ ਭੈਣ ਨੂੰ ਨਾ ਜੀ ਘਾਟ ਨਾ ਹੋਵੇ ਜਿੱਥੇ ਰਿਸ਼ਤਾ ਕਰਨਾ ਆ।
ਫਿਰ ਮੇਰੀ ਨਿਗਾਹ 'ਚ ਹੈ ਇੱਕ ਰਿਸ਼ਤਾ, ਬਹੁਤ ਵਧੀਆ ਰਿਸ਼ਤਾ ਹੈ।
ਕੋਈ ਗੱਲ ਨਹੀਂ, ਤੁਸੀਂ ਗੱਲ ਚਲਾਓ ਉਹਨਾਂ ਨਾਲ, ਆਪਾਂ ਕਰ ਦਾਂਗੇ ਰਿਸ਼ਤਾ।
ਠੀਕ ਹੈ, ਮੈਂ ਇੱਕ ਦੋ ਦਿਨਾਂ 'ਚ ਫਿਰ ਤੈਨੂੰ ਦੱਸ ਦੇਣਾ ਗੱਲ ਕਰਕੇ।
ਠੀਕ ਹੈ ਜੀ, ਮੈਨੂੰ ਦੱਸ ਦਿਓ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਨਾ, ਧੰਨਵਾਦ ਵਾਲੀ ਗੱਲ ਹੈ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਮੈਂ ਚੱਲਦਾ।
ਠੀਕ ਹੈ ਜੀ।
ਮੰਮੀ ਆ ਹੁਣ ਨਾ ਮੈਂ ਬਾਹਰੇ ਗਿਆ ਸੀ, ਮੈਨੂੰ ਸਾਰੇ ਪੁੱਛਣ ਲੱਗ ਗਏ ਵੀ ਪ੍ਰੀਤ ਦੇ ਰਿਸ਼ਤੇ ਬਾਰੇ ਕੀ ਬਣਿਆ ਕੀ ਬਣਿਆ, ਸਾਰੇ ਕਰਨ ਲੱਗ ਗਏ। ਆਹ ਹਰਬੰਸ ਜੀ ਨੇ ਸਾਰੇ ਕਿਤੇ ਗਾਹ ਪਾਤਾ।
ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ ਨਾ। ਮੈਂ ਤੈਨੂੰ ਕਿੰਨਾ ਸਮਝਾਇਆ ਸੀ।
ਉਹ ਚੱਲ ਕੋਈ ਨਾ, ਅੱਗੇ ਤੋਂ ਧਿਆਨ ਰੱਖਾਂਗੇ ਆਪਾਂ ਵੀ। ਮੈਂ ਸਰਪੰਚ ਨੂੰ ਕਿਹਾ ਆ ਵੀ ਵਧੀਆ ਰਿਸ਼ਤਾ ਕਰਾਂਗੇ ਅਸੀਂ, ਤੂੰ ਦੇਖ ਲੈ।
ਚੱਲ ਵਧੀਆ ਕੀਤਾ,
ਹੋਰ
ਆ ਤਾਂ ਬਾਹਲੀ ਸੋਹਣਾ ਕੰਮ ਕਰਿਆ ਤੈਂ।
ਪ੍ਰੀਤ ਤੂੰ ਟਾਈਮ ਨਾਲ ਆ ਗਈ ਅੱਜ।
ਉਹ ਵੀਰੇ, ਮੇਰੀ ਫਰੈਂਡ ਕੱਲੀ ਕੰਮ ਕਰ ਆਈ ਸੀ ਜਾ ਕੇ, ਫਿਰ ਮੇਰੇ ਜਾਣ ਦੀ ਲੋੜ ਹੀ ਨਹੀਂ ਪਈ।
ਚੱਲ ਵਧੀਆ ਹੋ ਗਿਆ, ਬਹਿ ਜਾ, ਮੈਂ ਰੋਟੀ ਲੈ ਕੇ ਆਉਣੀ ਆ ਤੁਹਾਡੇ ਲਈ।
ਮੈਂ ਨਹੀਂ ਖਾਣੀ,
ਕਿਉਂ, ਕਾਹਤੋਂ ਨਹੀਂ ਖਾਣੀ? ਟਿੱਕੇ ਬਹਿ ਜਾ ਕਰ ਤੂੰ।
ਮੈਨੂੰ ਭੁੱਖ ਨਹੀਂ,
ਨਾ ਤਾਂ ਸਵੇਰੇ ਰੋਟੀ ਖਾਧੀ ਤੇ ਨਾਲੇ ਤੈਨੂੰ ਹੁਣ ਭੁੱਖ ਨਹੀਂ। ਕਿਉਂ ਭੁੱਖ ਕਾਹਤੋਂ ਨਹੀਂ ਲੱਗਦੀ ਹੈਗੀ? ਕੀ ਗੱਲ ਹੈ ਇਹ?
ਉਹ ਮੰਮੀ ਤੂੰ ਰੋਟੀ ਲੈ ਕੇ ਆ, ਮੈਂ ਆਪੇ ਖਵਾ ਦਿੰਦਾ ਇਹਨੂੰ।
ਮੇਰਾ ਨਹੀਂ ਜੀ ਕਰਦਾ।
ਜਾ ਤੂੰ। ਪ੍ਰੀਤ ਮੈਨੂੰ ਦੱਸ ਕੀ ਗੱਲ ਹੋ ਗਈ, ਤੇਰਾ ਕਿਉਂ ਮੂੰਹ ਉਤਰਿਆ ਪਿਆ?
ਕੁਛ ਨਹੀਂ ਆਇਆ,
ਮੈਂ ਤੈਨੂੰ ਨਾ 2 ਦਿਨ ਤੋਂ ਦੇਖ ਰਿਹਾ, ਉਹੀ ਮੂੰਹ ਲਟਕਾਈ ਫਿਰੀ ਜਾਂਦੀ ਆ। ਗੱਲ ਦੱਸ ਮੈਨੂੰ ਕੀ ਹੋਈ ਆ?
ਮੇਰਾ ਜੀ ਨਹੀਂ ਲੱਗਦਾ।
ਜੀ ਨਹੀਂ ਲੱਗਦਾ? ਫਿਰ ਤੇਰੇ ਕਾਲਜ 'ਚ ਕੋਈ ਗੱਲ ਹੋਈ ਆ?
ਕਾਲਜ 'ਚ ਕੋਈ ਗੱਲ ਨਹੀਂ ਹੋਈ।
ਫਿਰ ਤੂੰ ਰੋਟੀ ਕਾਹਤੋਂ ਨਹੀਂ ਖਾਂਦੀ?
ਜੇ ਇੱਕ ਡੰਗ ਨਹੀਂ ਖਾਊਂਗੀ ਮਰ ਥੋੜੀ ਜਾਊਂਗੀ। ਨਹੀਂ ਖਾਣੀ ਮੈਂ।
ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਨ ਲੱਗੀ? ਚੱਲ ਬੜੇ ਦਿਨ ਹੋ ਗਏ ਨਾ ਆਪਾਂ ਬਾਹਰ ਕੁਝ ਖਾ ਕੇ ਨਹੀਂ ਆਏ, ਅੱਜ ਸ਼ਾਮ ਨੂੰ ਚੱਲੀਏ ਫਿਰ?
ਪੱਕਾ?
ਪੱਕਾ, ਪਰ ਪਹਿਲਾਂ ਤੂੰ ਆਪਦਾ ਮੂੰਹ ਠੀਕ ਕਰ ਲੈ, ਹੁਣ ਰੋਟੀ ਖਾ। ਮੈਨੂੰ ਤੂੰ ਹੱਸਦੀ ਖੇਡਦੀ ਵਧੀਆ ਲੱਗਦੀ ਆ।
ਠੀਕ ਆ, ਪਰ ਪੱਕਾ ਜਾਵਾਂਗੇ ਨਾ?
ਜਾਵਾਂਗੇ, ਤੂੰ ਐਵੇਂ ਨਾ ਰੁੱਸਿਆ ਕਰ।
ਬਸ ਠੀਕ ਆ।
ਆ ਲਿਆ ਮੰਮੀ ਰੋਟੀ, ਮੰਨ ਗਈ ਇਹ।
ਸ਼ੁਕਰ ਹੈ ਸੱਚੇ ਪਾਤਸ਼ਾਹ ਕਰਕੇ ਨਜ਼ਰ ਨਾ ਲੱਗੇ ਕਿਸੇ ਦੀ, ਇਹਨਾਂ ਦਾ ਭੈਣ ਭਰਾਵਾਂ ਦਾ ਪਿਆਰ ਅਹੀਂ ਬਣਿਆ ਰਵੇ। ਹੈ ਵੇ ਮੁੰਡਾ, ਤੁਸੀਂ ਦੇਖੀ ਇੱਥੇ ਆ ਵੜੇ, ਬਲਾਈ ਮਹਿੰਗਾ ਹੋਵੇ ਤਾਂ।
ਓਏ ਮੰਮੀ, ਆਪਾਂ ਨੇ ਰੋਜ਼ ਰੋਜ਼ ਆਉਣਾ ਉਰੇ।
ਮਾੜਾ ਮੋਟਾ ਦੇਖ ਕੇ ਚੱਲੀਦਾ ਹੁੰਦਾ, ਉਹੀ ਤਾਂਸ ਦੇ ਪੱਤਿਆਂ ਵਾਂਗੂ ਰੁਪਈਏ ਡਾਉਨੇ ਹੋ, ਪਤਾ ਕਿੰਨਾ ਖਰਚਾ ਆਊਗਾ ਉਰੇ?
ਉਹ ਮੰਮੀ, ਮੈਨੂੰ ਤਾਂ ਪਤਾ ਹੀ ਨਹੀਂ ਤੀ। ਹਾਂ, ਮੈਨੂੰ ਤਾਂ ਪ੍ਰੀਤ ਲੈ ਕੇ ਆਈ ਆ।
ਹੈ ਨੀ, ਹੈ ਨੀ ਕੁੜੀਏ, ਤੂੰ ਕਦੋਂ ਆ ਗਈ ਉਰੇ?
ਵੀਰੇ, ਤੂੰ ਮੈਨੂੰ ਫਸਾਤਾ।
ਉਹ ਮੈਨੂੰ ਪੁੱਛ ਕੇ ਆਈ ਤੀ, ਤੂੰ ਐਵੇਂ ਨਾ ਕਰਿਆ ਕਰ। ਉਹ ਮੰਮੀ, ਉਰੇ ਆਪਾਂ ਖਾਣ ਆਇਆ, ਲੜਨ ਨਹੀਂ ਆਏ। ਉਰੇ ਤਾਂ ਚੁੱਪ ਕਰ ਜਾ।
ਆ ਤਾਂ ਖਾ ਲੂ ਪਹਿਲਾਂ ਜਿਹੜਾ ਮੰਗਵਾ ਰੱਖਿਆਗਾ। ਨਾਲੇ ਮੇਰੀ ਗੱਲ ਸੁਣ ਲੈ, ਤੇਰੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ, ਇਹਦਾ ਵਿਆਹ ਵੀ ਕਰਨਾ ਹੈ, ਐ ਨਾ ਗੁਰਛਰਲੇ ਡਾਜੇ ਤੇਰੇ ਹੱਥ ਕਬੀਲਦਾਰੀ ਹੈ।
ਕੋਈ ਨਹੀਂ। ਮੰਮੀ, ਇੱਥੇ ਤਾਂ ਚੁੱਪ ਕਰ ਜੋ, ਇੱਥੇ ਹੀ ਮੇਰੇ ਫੇਰੇ ਦਵਾਉਣੇ ਨੇ ਤੁਸੀਂ।
ਉਹ ਇੱਥੇ ਤਾਂ ਆਪਾਂ ਖਾਣ ਆਇਆ, ਇਹ ਤੋਂ ਚੰਗਾ ਤਾਂ ਨਾ ਇਹਨੂੰ ਲੈ ਕੇ ਨਹੀਂ ਆਉਂਦੇ, ਆਪਾਂ ਦੋਵੇਂ ਆ ਜਾਂਦੇ।
ਕੱਲਿਆਂ ਨੇ ਆਉਣਾ ਸੀਗਾ।
ਨਾ ਆਹ ਇਹ ਮੈਂ ਤੈਨੂੰ ਘਰੇ ਬਣਾ ਕੇ ਦਿੰਦੀ, ਕੱਟ ਕੱਟ ਕੇ ਆਲੂ ਤਲੇ ਹੋਏ ਨੇ, ਹੋਰ ਕੀ ਹੈ ਇਹ?
ਮੰਮੀ ਕਦੇ ਖਵਾ
ਹੂੰ ਹੂੰ
ਮੰਮੀ ਕਦੇ ਖਵਾਏ ਤਾਂ ਹੈ ਨਹੀਂ ਤੈਨੇ ਬਣਾ ਕੇ।
ਮੰਮੀ ਤਾਂ ਰੋਟੀਆਂ ਲਾ ਕੇ ਦੇ ਦਿੰਦੀ ਹੈ, ਰੋਟੀਆਂ ਥੋੜੀ ਖਾਈ ਜਾਵਾਂਗੇ।
ਚੱਲ ਦੱਸ, ਤੂੰ ਦੱਸ ਕੀ ਮੰਗਾਈਏ?
ਹੂੰ।
ਤੁਹਾਡੇ ਮੂਹਰੇ ਹੱਥ ਬੰਨੇ, ਜਿਹੜਾ ਕੁਛ ਮੰਗਾਉਣਾ ਹੈ ਮੰਗਾ ਲਓ।
ਪੁੱਛ।
ਮੰਮੀ, ਤੂੰ ਆਪਦਾ ਮੂਡ ਜਿਹਾ ਸੈੱਟ ਕਰ ਲਾ, ਕਦੇ ਤਾਂ ਖੁਸ਼ ਹੋ ਜਾਇਆ ਕਰ ਸਾਡੇ ਨਾਲ।
ਚੱਲ ਖੁਸ਼ ਹਾਂ ਮੈਂ ਤਾਂ, ਮੰਗਾ ਲਓ, ਖਾ ਲਓ।
ਕੀ ਖਾਏਂਗੀ ਫਿਰ ਮੈਨੂੰ ਦੱਸ।
ਮੈਨੂੰ ਨਹੀਂ ਤੁਹਾਡੇ ਆ ਚੋਚਲੇ ਬੋਚਲਿਆਂ ਦਾ ਪਤਾ, ਜਿਹੜਾ ਕੁਛ ਖਾਣਾ ਹੈ ਖਾ ਲਓ, ਤੁਹਾਡੇ ਨਾਲ ਦੇ ਖਾ ਲਊ ਮੈਂ ਤਾਂ।
ਚੱਲ ਪ੍ਰੀਤ ਦੇਖ,
ਆਪਾਂ ਚਾਕਲੇਟ ਸ਼ੇਕ ਮੰਗਾ ਲੈਂਦੇ ਆ,
ਖਾਣ ਨੂੰ ਵੀ ਦੇਖ ਲੈ ਕੁਛ।
ਪੀਜ਼ਾ ਮੰਗਾ ਲੈਂਦੇ ਆ।
ਚੱਲ ਮੰਗਾ ਲਾ ਫਿਰ।
ਮੰਮੀ ਖਾਓਗੇ?
ਖਾ ਲੂੰਗੀ।
ਮੂੰਹ ਦੇਖੀ ਮੰਮੀ ਦਾ।
ਉਹ ਚੱਲ ਇਹਦਾ ਤਾਂ ਮੂੰਹ ਆਉਣਾ ਹੀ ਆ। ਮੰਮੀ, ਮੈਨੂੰ ਨਾ ਸਰਪੰਚ ਦਾ ਫੋਨ ਆਇਆ ਸੀ, ਕੱਲ ਨੂੰ ਸਵੇਰੇ ਆਪਣੀ ਪ੍ਰੀਤ ਨੂੰ ਮੁੰਡੇ ਵਾਲੇ ਦੇਖਣ ਵਾਲੇ ਨੇ ਆਉਣਾ। ਤੂੰ ਮੈਨੂੰ ਦੱਸ ਕੀ ਕੀ ਸਮਾਨ ਲਿਆਵਾਂ ਮੈਂ?
ਵੀ ਮੇਰੀ ਗੱਲ ਸੁਣ, ਇੰਨੀ ਛੇਤੀ ਕਾਹਲੀ ਨਹੀਂ ਕਰ ਰਹੇ, ਮਾੜਾ ਮੋਟਾ ਤਾਂ ਟਾਈਮ ਦਿੰਦੀ ਹੁੰਦਾ ਅਗਲਾ।
ਉਹ ਯਾਰ ਮੰਮੀ, ਕਾਹਲੀ ਨੂੰ ਕੀ ਆ, ਅਗਲੇ ਦੀ ਮਰਜ਼ੀ। ਜਦੋਂ ਅਗਲੇ ਨੇ ਕਹਿਤਾ ਵੀ ਅਸੀਂ ਨੇ ਆਉਣਾ ਆ, ਫਿਰ ਆਪਾਂ ਕਿਵੇਂ ਕਹਿ ਦਈਏ ਅਗਲੇ ਨੂੰ?
ਚੱਲ ਉਹ ਤਾਂ ਠੀਕ ਹੈ, ਪਰ ਮੇਰੀ ਗੱਲ ਸੁਣ ਲੈ ਮੁੰਡਿਆ, ਗੱਲ ਪਹਿਲਾਂ ਹੀ ਠੋਕ ਵਜਾ ਕੇ ਕਰ ਲਈ, ਕਿਤੇ ਪਹਿਲਾਂ ਵਾਲੀ ਗੱਲ ਹੋਵੇ।
ਉਹ ਮੈਨੇ ਸਾਰੀ ਗੱਲ ਨਾ ਸਰਪੰਚ ਨੂੰ ਦੱਸਤੀ ਤੀ, ਉਹ ਪਹਿਲਾਂ ਵਾਲੀ ਗੱਲ ਨਹੀਂ ਹੁੰਦੀ ਹੁਣ, ਤੂੰ ਫਿਕਰ ਨਾ ਕਰ।
ਵੀਰੇ, ਤੁਹਾਨੂੰ ਹੋਇਆ ਪਤਾ ਨਹੀਂ ਕੀ ਪਿਆ, ਮੇਰੇ ਵਿਆਹ ਦੀ ਨਾ ਅੱਗ ਮਚਾ ਰੱਖੀ ਹੈ ਤੁਸੀਂ। ਨਾਲੇ ਹਲੇ ਤਾਂ ਮੇਰੇ ਪੇਪਰ ਵੀ ਨਹੀਂ ਹੋਏ, ਮੇਰੇ ਪੇਪਰ ਹੋ ਜਾਣ ਤੋਂ ਪਹਿਲਾਂ ਫਿਰ ਕੋਈ ਨਹੀਂ ਦੇਖਾਂਗੇ ਵਿਆਹ ਵੀ ਉਹਨੂੰ।
ਉਹ ਪ੍ਰੀਤ, ਉਹ ਸਾਰੇ ਪੜ੍ਹੇ ਲਿਖੇ ਨੇ, ਉਹ ਤੂੰ ਵਿਆਹ ਤੋਂ ਬਾਅਦ ਵੀ ਪੜ੍ਹ ਸਕਦੀ ਆ। ਜਦੋਂ ਲੋਕ ਇੰਨੇ ਪੜ੍ਹੇ ਲਿਖੇ ਨੇ, ਉਹ ਪੜ੍ਹਾਈ ਦੀ ਕਦਰ ਪਤਾ ਕਿੰਨੀ ਕਰਦੇ ਨੇ। ਮੈਂ ਤੇਰੇ ਲਈ ਬਹੁਤ ਵਧੀਆ ਰਿਸ਼ਤਾ ਲੱਭਿਆ, ਤੂੰ ਮੰਨ ਜਾ।
ਵੀਰੇ, ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਨੇ ਵੀ ਵਿਆਹ ਤੋਂ ਬਾਅਦ ਅਗਲਾ ਪੜਾਊਗਾ, ਕੋਈ ਨਹੀਂ ਪੜਾਉਂਦਾ ਹੁੰਦਾ। ਨਾਲੇ ਮੇਰਾ ਨਹੀਂ ਹਲੇ ਜੀਜੂ ਕਰਦਾ ਹੈਗਾ ਵਿਆਹ ਕਰਾਉਣ ਨੂੰ।
ਨਾ ਫੇਰ ਕੀ ਹੁੰਦਾ, ਰਿਸ਼ਤਾ ਤਾਂ ਕਰਨਾ ਹੀ ਹੈ, ਅੱਜ ਨਹੀਂ ਤਾਂ ਕੱਲ। ਨਾਲੇ ਚੰਗੇ ਰਿਸ਼ਤੇ ਨਾ ਬਾਰ-ਬਾਰ ਨਹੀਂ ਮਿਲਦੇ ਹੁੰਦੇ, ਭਾਲੇ ਨਹੀਂ ਹੁੰਦੇ ਰਿਸ਼ਤੇ, ਸਮਝ ਗਈ?
ਆਹੋ, ਖੂਹ 'ਚ ਧੱਕਾ ਦੇ ਦਿਓ ਫਿਰ ਮੈਨੂੰ ਤੁਸੀਂ।
ਲੈ ਦੇਖ ਲੈ,
ਇਹਨੂੰ ਕੀ ਹੋ ਗਿਆ ਹੁਣ?
ਓਏ ਮਸਤੀ ਹੋਈ ਐ, ਕੋਈ ਨਾ, ਇਹ ਤਾਂ ਹੀ ਕਰਦੀਆਂ ਹੁੰਦੀਆਂ ਨੇ ਕੁੜੀਆਂ ਕਤਰੀਆਂ ਜੀਆਂ।
ਚੱਲ ਤੂੰ ਮੰਮੀ ਨੂੰ ਸਮਝਾ ਦੀ, ਨਾਲੇ ਮੈਨੂੰ ਦੱਸ ਸਵੇਰੇ ਕੀ ਕੀ ਸਮਾਨ ਲਿਆਉਣਾ, ਮੈਂ ਸਾਜਰੇ ਜਾ ਕੇ ਲਿਆ ਲੂੰਗਾ ਫਿਰ।
ਸਮਾਨ ਕੀ ਲਿਆਉਣਾ ਪੁੱਤ, ਤੂੰ ਹੁਣ ਬਸ ਆ ਚਾਹ ਪਾਣੀ ਵਾਲਾ ਸਮਾਨ ਲੈ ਆਈ, ਹੋਰ ਕੀ ਲਿਆਉਣਾ ਹੈਗਾ?
ਓਏ ਮੰਮੀ, ਅਗਲੇ ਪੱਕ ਠੱਕ ਕਰਨ ਆਉਣਗੇ ਪੱਕੀ, ਫਿਰ ਉਹੋ ਜਿਹਾ ਇੰਤਜ਼ਾਮ ਤਾਂ ਆਪਾਂ ਨੂੰ ਕਰਨਾ ਪਊਗਾ।
ਬੇ ਪੱਕ ਠੱਕ ਤਾਂ ਕਰਨ ਆਉਣਗੇ, ਪਰ ਪਹਿਲਾਂ ਉਹਨਾਂ ਦੇ ਮੂੰਹ ਦੀ ਗੱਲ ਲੈ, ਫੇਰ ਉਦੋਂ ਬਾਅਦ ਆਹ ਸ਼ਹਿਰ ਖੜਾ ਹੈਗਾ, ਜਦੋਂ ਮਰਜ਼ੀ ਸਮਾਨ ਲੈ ਆਈ ਜਾ ਕੇ।
ਚੱਲ ਠੀਕ ਆ ਫਿਰ, ਜਿਵੇਂ ਤੂੰ ਕਹਿੰਦੀ ਆ ਉਵੇਂ ਕਰ ਲਾਂਗੇ। ਮੈਂ ਤਾਂ ਪੈਣਾ ਫਿਰ ਜਾ ਕੇ।
ਇੱਥੇ ਡਾਹ ਲੈ ਮੰਜਾ, ਤੂਰੀ ਪੈ ਜਾ।
ਉਹ ਮੈਂ ਤਾਂ ਉੱਪਰੇ ਪਊਂਗਾ, ਸਵੇਰੇ ਸਾਜਰੇ ਉੱਠ ਖੜੇ ਹੋ ਨਾਲੇ।
ਕੋਈ ਨਾ। ਨੀ ਕੁੜੀਏ, ਆ ਕੱਪੜੇ ਲੈ ਚੱਕ ਕੇ ਦਾਣੇ ਲੈਣ ਵਾਲੇ।
ਸੈਂਟੀ ਦੇਖ ਭਾਈ, ਆ ਮੁੰਡੇ ਦੀ ਮਾਤਾ ਹੈ, ਇਹ ਮੁੰਡਾ ਹੈ। ਹੁਣ ਕਰ ਲਓ ਤੁਸੀਂ ਗੱਲ ਖੁੱਲ ਕੇ ਜਿਹੜੀ ਕਰਨੀ ਹੈ।
ਠੀਕ ਹੈ ਜੀ।
ਤੁਸੀਂ ਭਾਈ ਕੁੜੀ ਨੂੰ ਬੁਲਾਓ, ਅੱਜ ਕੱਲ ਫੋਟੋਆਂ ਫੋਟੋਆਂ ਤੇ ਤਾਂ ਦੇਖੋ ਕੋਈ ਯਕੀਨ ਨਹੀਂ।
ਮੰਮੀ, ਤੁਸੀਂ ਪ੍ਰੀਤ ਨੂੰ ਬੁਲਾ ਲਓ।
ਮੈਂ ਲਿਆਉਣੀ ਆ ਪ੍ਰੀਤ ਨੂੰ, ਆ ਪਾਣੀ ਲੈ।
ਹਾਂਜੀ, ਹਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੁੜੀ ਤਾਂ ਤੁਹਾਡੀ ਸੋਹਣੀ ਹੈ, ਜਿਵੇਂ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਸੀ, ਤੇ ਬਾਕੀ ਸਾਡੇ ਬਾਰੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਹੋਣਾ। ਤੇ ਬੇਟਾ ਮੇਰਾ ਡਾਕਟਰ ਹੈ, ਮੈਂ ਸਰਕਾਰੀ ਟੀਚਰ ਰਿਟਾਇਰ ਹੋਈ ਹਾਂ।
ਠੀਕ ਹੈ ਜੀ। ਹਾਂਜੀ, ਸਾਨੂੰ ਦੱਸਤਾ ਸੀ ਸਰਪੰਚ ਸਾਹਿਬ ਨੇ, ਬੜਾ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ। ਤੇ ਜੀ ਅੰਕਲ ਵੀ ਮੈਂ ਸੁਣਿਆ ਵੱਡੀ ਪੋਸਟ ਤੇ ਸੀ।
ਹਾਂ, ਉਹ ਪੁਲਿਸ 'ਚ ਸੀਗੇ।
ਠੀਕ ਹੈ ਜੀ। ਬਾਕੀ ਤੁਸੀਂ ਦੱਸ ਦਿਓ ਜੀ ਜਿਵੇਂ ਤੁਹਾਨੂੰ ਠੀਕ ਲੱਗਦਾ।
ਬਸ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਸਾਡੀ ਕੋਈ ਐਡੀ ਦੇਣ ਲੈਣ ਦੀ ਡਿਮਾਂਡ ਤਾਂ ਹੈ ਨਹੀਂਗੀ, ਤੇ ਬਸ ਵਿਆਹ ਵਧੀਆ ਹੋਣਾ ਚਾਹੀਦਾ ਹੈ, ਘਰ ਦੇ ਘਰਦਿਆਂ ਨੂੰ ਸੋਨਾ, ਤੇ ਬਾਕੀ ਆ ਸਮਾਨ ਸਮੂਨ ਦੀ ਤਾਂ ਸਾਨੂੰ ਦੇਖੋ ਲੋੜ ਨਹੀਂ, ਕੈਸ਼ ਹੀ ਦੇ ਦਿਓ।
ਤੁਸੀਂ ਦੱਸ ਦਿੰਦੇ ਜੀ ਕੈਸ਼ ਕਿੰਨਾ ਕਰਨਾ ਆ।
ਬਸ ਆਹੀ 8-10 ਲੱਖ ਰੁਪਈਆ।
ਠੀਕ ਹੈ ਜੀ, ਸਾਨੂੰ ਮਨਜ਼ੂਰ ਆ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰ ਦਾਂਗੇ ਅਸੀਂ।
ਚਲੋ ਠੀਕ ਹੈ, ਬਾਕੀ ਅਸੀਂ ਘਰ ਜਾ ਕੇ ਸਲਾਹ ਕਰਾਂਗੇ, ਮੈਂ ਜੱਸੇ ਨਾਲ ਵੀ ਸਲਾਹ ਕਰਨੀ ਹੈ ਘਰ ਜਾ ਕੇ।
ਠੀਕ ਹੈ ਜੀ, ਤੁਸੀਂ ਸਰਪੰਚ ਸਾਹਿਬ ਨੂੰ ਦੱਸ ਦਿਓ, ਜਿਵੇਂ ਦੀ ਗੱਲ ਹੋਊਗੀ ਇਹ ਸਾਨੂੰ ਦੱਸ ਦੇਣਗੇ।
ਹਾਂਜੀ, ਉਹ ਤਾਂ ਠੀਕ ਹੈ, ਫਿਰ ਵੀ ਅਸੀਂ ਸਲਾਹ ਕਰਕੇ ਦੱਸਾਂਗੇ।
ਕੋਈ ਗੱਲ ਨਹੀਂ ਜੀ।
ਚਲੋ ਅਸੀਂ ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਕੋਈ ਨਾ, ਇਹਨਾਂ ਦੀ ਮੈਂ ਉਡੀਕ ਕਰੂੰਗਾ ਮੈਸੇਜ ਦੀ, ਬਾਕੀ ਤੁਹਾਨੂੰ ਦੱਸ ਦਾਂਗੇ ਫਿਰ ਇੱਕ ਦੋ ਦਿਨਾਂ 'ਚ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਮੈਂ ਨਹੀਂ ਕਰਾਉਣਾ ਵਿਆਹ, ਕਿੱਡੇ ਲਾਲਚੀ ਲੋਕ ਸੀ।
ਹਾਂ ਪੁੱਤ, ਪ੍ਰੀਤ ਸਹੀ ਕਹਿ ਰਹੀ ਹੈਗੀ। ਜਿਹੜੇ ਅੱਜ ਹੀ ਇੰਨਾ ਕੁਛ ਮੂੰਹੋਂ ਮੰਗ ਰਹੇ ਨੇ ਤੇ ਕੱਲ ਨੂੰ ਪਤਾ ਕੀ ਕੁਛ ਮੰਗਣਗੇ ਉਹ।
ਮੰਮੀ, ਉਹ ਵੱਡੇ ਲੋਕ ਨੇ, ਘਰ-ਬਾਰ ਵੀ ਸੋਹਣਾ ਆ ਤੇ ਜ਼ਮੀਨ ਵੀ ਖੁੱਲੀ ਆ ਮੁੰਡੇ ਨੂੰ। ਮੁੰਡਾ ਵੀ ਸਰਕਾਰੀ ਡਾਕਟਰ ਲੱਗਿਆ ਵਿਆ, ਅਗਲੇ ਨੇ ਲੱਖਾਂ ਰੁਪਈਆ ਲਾਇਆ, ਇੰਨਾ ਕੁ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਮੈਂ ਜਿਵੇਂ ਦਾ ਸੋਚਿਆ ਸੀ ਨਾ, ਉਵੇਂ ਦਾ ਘਰ ਲੱਭ ਕੇ ਦਿੱਤਾ ਤੈਨੂੰ।
ਵੀਰੇ, ਜੇ ਲੱਖਾਂ ਰੁਪਏ ਲਾਏ ਨੇ ਤਾਂ ਆਪਣੇ ਸਿਰ ਕੋਈ ਅਹਿਸਾਨ ਕੀਤਾ ਉਹਨਾਂ ਨੇ? ਨਾਲੇ ਕਿਹੜੇ ਪਾਸੇ ਉਹ ਡਾਕਟਰ ਲੱਗਦਾ ਸੀ? ਨਾਲੇ ਮੈਨੂੰ ਤਾਂ ਉਹਦੀ ਝਾਕਣੀ ਜਮਾਂ ਹੀ ਨਹੀਂ ਵਧੀਆ ਲੱਗੀ।
ਪ੍ਰੀਤ, ਮੈਂ ਉਹਨਾਂ ਬਾਰੇ ਸਾਰਾ ਕੁਝ ਪਤਾ ਕਰ ਚੁੱਕਿਆ, ਸਾਰਾ ਕੁਝ ਵਧੀਆ ਉਹਨਾਂ ਦਾ। ਤੂੰ ਉੱਥੇ ਐਸ਼ ਕਰੇਂਗੀ, ਤੈਨੂੰ ਕੋਈ ਘਾਟ ਨਹੀਂ ਹੋਣੀ ਉੱਥੇ, ਮੰਨ ਲੈ ਮੇਰੀ ਗੱਲ, ਐਵੇਂ ਕਮਲੀਆਂ ਨਾ ਮਾਰ ਤੂੰ।
ਵੀਰੇ, ਉਹਨਾਂ ਨੇ ਕੈਸ਼ ਤਾਂ ਦੇਖ ਕਿੰਨਾ ਮੰਗਿਆ, ਕਰਜ਼ਾਈ ਹੋ ਕੇ ਬਹਿ ਜਾਏਂਗਾ ਤੂੰ। ਨਾਲੇ ਆਪਣੇ ਕੋਲ ਕਿੰਨੀ ਕੁ ਜ਼ਮੀਨ ਹੈਗੀ?
ਓਏ, ਉਹਦੀ ਟੈਨਸ਼ਨ ਤੂੰ ਨਾ ਲੈ, ਉਹ ਤਾਂ ਮੰਨੇ ਕਰਨਾ ਨਾ, ਮੈਂ ਆਪੇ ਕਰ ਲੂੰਗਾ, ਤੂੰ ਤਾਂ ਖੁਸ਼ ਰਹੇਂਗੀ।
ਵੀਰੇ, ਉਹ ਖੁਸ਼ੀਆਂ ਦਾ ਕਰਨਾ ਹੀ ਕੀ ਹੈ ਜਦੋਂ ਮੇਰਾ ਭਰਾ ਦੁਖੀ ਹੋ ਜਾਊਗਾ ਇੱਥੇ। ਮੰਮੀ, ਮੈਂ ਨਹੀਂ ਕਰਾਉਣਾ ਇੱਥੇ ਵਿਆਹ।
ਪ੍ਰੀਤ, ਮੈਂ ਤਾਂ ਤੈਨੂੰ ਕਹਿਤਾ, ਦੇਖ ਐਦਾਂ ਦੇ ਰਿਸ਼ਤੇ ਬਾਰ-ਬਾਰ ਤਾਂ ਮਿਲਦੇ ਨਹੀਂ ਹੈਗੇ, ਜਿੱਦਾਂ ਦਾ ਹੁਣ ਲੱਭ ਗਿਆ।
ਕੋਈ ਨਾ ਪੁੱਤ,
ਬਾਕੀ ਤੇਰੀ ਮਰਜ਼ੀ ਆ, ਜਿਵੇਂ ਕਰਨਾ ਕਰ ਲਾ।
ਵੀਰੇ, ਮੈਂ ਤਾਂ ਤੇਰੇ ਬਾਰੇ ਵੀ ਸੋਚਦੀ ਆ। ਮੰਮੀ, ਤੂੰ ਸਮਝਾ ਨਾ ਵੀਰੇ ਨੂੰ।
ਕੋਈ ਨਾ ਪੁੱਤ, ਤੂੰ ਹੌਸਲਾ ਰੱਖ, ਸਭ ਠੀਕ ਹੋ ਜਾਊਗਾ।